ਸਤਿ ਸ੍ਰੀ ਅਕਾਲ ਕਰਨੇ।
ਕਾਂਗਰਸ ਨੇ ਸਾਰੇ ਵਾਰਡਾਂ 'ਚ ਜਿਹੜੇ ਬੰਦੇ ਖੜ੍ਹੇ ਕੀਤੇ, ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਇਹਨਾਂ ਨੇ ਇਹ ਕਿਹਾ ਕਿ ਅਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਮੰਗਣੀਆਂ, ਕਿ ਡੇਰਾ ਬਾਬਾ ਨਾਨਕ ਦੀ ਡਿਵੈਲਪਮੈਂਟ ਕਿਹਨੇ ਕੀਤੀ ਹੈ ਤੇ ਕਿਹਨੇ ਨਹੀਂ ਕੀਤੀ। ਵੇਖੋ, ਡੇਰਾ ਬਾਬਾ ਨਾਨਕ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਬਣੀਆਂ ਨੇ, ਇਹਨਾਂ ਕੋਲੋਂ ਅੱਜ ਤੱਕ ਉਹਨਾਂ ਦੀ ਰਿਪੇਅਰ ਵੀ ਨਹੀਂ ਹੋ ਸਕੀ। ਤੁਸੀਂ ਆਹ ਪਾਰਕ ਹੀ ਲਾ ਲਓ, ਪਾਰਕ ਦੇ ਵਿੱਚ ਘਾਹ ਕੱਟ ਇਹਨਾਂ ਕੋਲੋਂ ਤਿੰਨ ਸਾਲ ਨਹੀਂ ਕੱਟਿਆ ਗਿਆ ਤੇ ਫਿਰ ਉੱਥੇ ਜਿਹੜੀ ਮਸ਼ੀਨ ਆਪ ਲੈ ਕੇ ਦਿੱਤੀ ਇਹਨਾਂ ਸਾਰਿਆਂ ਨੇ, ਜਿਹੜੇ ਬਣੇ ਨੇ ਉਹਨਾਂ ਨੇ ਉੱਥੋਂ ਮਸ਼ੀਨ ਕੀਤੀ। ਜਿਹੜੀ ਜਿਹਦੀ ਗੌਰਮੈਂਟ ਆ, ਉਹਦੀ ਈਓ ਜਾਂ ਜਿਹੜੀ ਕਿ ਮਿਊਨਿਸਪੈਲਿਟੀ ਹੁੰਦੀ ਆ, ਉਹ ਉਹਨਾਂ ਦਾ ਕੰਮ ਹੁੰਦਾ ਕਿ ਉਹਨਾਂ ਨੂੰ ਠੀਕ ਕਰਨਾ। ਇਹਨਾਂ ਕੋਲੋਂ ਤਿੰਨਾਂ ਸਾਲਾਂ 'ਚ ਡੇਰਾ ਬਾਬਾ ਨਾਨਕ 'ਚ ਇੱਕ ਇੱਟ ਨਹੀਂ ਲੱਗੀ। ਜਿੱਥੇ ਮੈਂ ਜਿੰਨੇ ਪੈਸੇ ਦੇ ਗਿਆ ਹੈਰੀਟੇਜ ਸਟਰੀਟ ਦੇ, ਉਹ ਤੋਂ ਬਾਅਦ ਇੱਕ ਰੁਪਈਆ ਨਹੀਂ ਦੇ ਸਕੇ। ਇੱਥੋਂ ਤੱਕ ਕਿ ਜਿਹੜੇ ਗੇਟਾਂ ਦੇ ਪੈਸੇ ਦੇ ਗਿਆ, ਉਹ ਹੁਣ ਇਹਨਾਂ ਨੇ ਗੇਟ ਸ਼ੁਰੂ ਕੀਤੇ, ਇਹ ਪੈਸੇ ਅਕਾਊਂਟ 'ਚ ਪਏ ਸੀਗੇ। ਤੇ ਜਿਹੜੀ ਜਿਹੜੀ ਦੂਸਰੀ ਦੂਸਰੀ ਚੀਜ਼ ਵੇਖੋ ਕਿ ਦੋ ਵਾਰੀ ਡੇਰਾ ਬਾਬਾ ਨਾਨਕ ਦੇ ਵਿੱਚ ਗੋਲੀ ਚੱਲ ਗਈ, ਗੈਂਗਸਟਰਾਂ ਦਾ ਬੋਲਬਾਲਾ, ਗੈਂਗਸਟਰ ਕਿਵੇਂ ਘੁੰਮਦੇ ਨੇ, ਕੀ ਵੀ ਕਿਵੇਂ ਇਹਨਾਂ ਨੇ ਕੀਤਾ। ਇਹ ਚੀਜ਼ਾਂ ਦੇ ਉੱਤੇ ਇਲੈਕਸ਼ਨ ਲੜਾਂਗੇ। ਪੰ- ਜਿਹੜਾ ਕਹਿੰਦੇ ਸੀ ਕਿ ਅਸੀਂ ਦਿੱਲੀ ਮਾਡਲ ਪੰਜਾਬ 'ਚ ਲੈ ਕੇ ਆਏ ਹਾਂ, ਦਿੱਲੀ ਮਾਡਲ ਦਿੱਲੀ ਵਾਲਿਆਂ ਨੇ ਖਤਮ ਕਰ ਦਿੱਤਾ। ਇਹਨਾਂ ਦਾ ਦਿੱਲੀ ਦਾ ਮਾਡਲ ਪੰ- ਦਿੱਲੀ 'ਚ ਜਿਹੜਾ ਦਿੱਲੀ ਮਾਡਲ ਪੰਜਾਬ 'ਚ ਸੀ, ਉਹ ਦਿੱਲੀ 'ਚ ਖਤਮ ਹੋ ਗਿਆ ਤੇ ਪੰਜਾਬ 'ਚ ਉਹ ਦਿੱਲੀ ਮਾਡਲ ਕੀ ਚਲਾਉਣਗੇ? ਤੇ law and order, Delhi model, ਇਹ ਸਾਰਾ ਕੁਝ ਗਿਆ ਪੰਜਾਬ ਦੇ ਵਿੱਚ। ਮੈਂ ਦਿੱਲੀ 'ਚ ਪਾਰਲੀਮੈਂਟ ਦੇ ਬਾਹਰ ਖੜ੍ਹੇ ਹੋ ਕੇ ਕਿਹਾ ਸੀ ਕਿ ਪੰਜਾਬ 'ਚ ਮਿਡ ਟਰਮ ਪੋਲ ਆਏਗੀ, ਪਹਿਲਾਂ ਇਲੈਕਸ਼ਨ ਹੋਏਗੀ, ਇਹ ਸਰਕਾਰ ਟੁੱਟੇਗੀ ਔਰ ਬਹੁਤ ਜਲਦੀ ਪੰਜਾਬ 'ਚ ਇਲੈਕਸ਼ਨ ਵੀ ਆਏਗੀ।
ਜਿਹੜੇ ਸ਼ਰਾਰਤੀ ਅਨਸਰ ਆ ਜਾਂ ਕਿਸੇ ਤਰ੍ਹਾਂ ਦੀ ਵੋਟਾਂ ਦੌਰਾਨ ਕੋਈ ਹਰਕਤ ਇਹੋ ਜਿਹਾ ਹੋਈ?
ਸ਼ਰਾਰਤੀ
ਅਨਸਰ ਜਿਹੜੇ ਕੋਈ ਵੋਟਾਂ ਦੌਰਾਨ ਕੋਈ ਹਰਕਤ।
ਸ਼ਰਾਰਤੀ ਅਨਸਰ ਅਨਸਰ ਵੇਖੋ, ਇਹ ਮੈਂ ਪੰਜਾਬ ਪੁਲਿਸ ਨੂੰ ਵੀ ਕਹਾਂਗਾ ਕਿ ਮੈਂ ਪਾਰਲੀਮੈਂਟ 'ਚ ਵੀ ਬੋਲਦਿਆਂ ਕਿਹਾ ਸੀ ਕਿ ਉਹਨਾਂ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਜਿਨ੍ਹਾਂ ਨੇ ਇਹ ਗੈਂਗਸਟਰਾਂ ਦੇ ਪਰਿਵਾਰਾਂ ਨੂੰ। ਇੱਥੇ ਜਿਹੜੀ ਤੁਹਾਡੀ ਮੇਸ਼ੀ ਕਰਿਆਨੇ ਵਾਲੇ ਦਾ ਸੀਗਾ, ਮਨਿਆਰੀ ਵਾਲੇ ਦਾ, ਜਿਸ ਵੇਲੇ ਉਹਦੇ ਤੇ ਉਹਨੂੰ ਚਿੱਠੀ ਅ, ਚਿੱਠੀ ਆਈ ਜਾਂ ਮੈਸੇਜ ਆਇਆ, ਮੈਂ ਉਸੇ ਦਿਨ ਬਟਾਲਾ ਦੇ ਐਸਐਸਪੀ ਨੂੰ ਕਿਹਾ ਕਿ ਇਹਨਾਂ ਦਾ ਲਾਇਸੈਂਸ ਬਣਾ ਦੇ। ਤਿੰਨ ਮਹੀਨੇ ਉਹਦਾ ਲਾਇਸੈਂਸ ਨਹੀਂ ਬਣਿਆ।
ਔਰ ਉਹਦੇ ਬਾਅਦ ਜਦੋਂ ਗੋਲੀ ਚੱਲੀ, ਫਿਰ ਮੈਂ ਉਹਨੂੰ ਮੈਸੇਜ ਕੀਤਾ। ਇਹਦੇ 'ਚ ਮੈਨੂੰ ਫਿਰ ਉਹਨੇ ਕਿਹਾ ਕਿ ਦੋ ਬੰਦਿਆਂ ਦੇ ਜਿਹੜੇ ਤੁਸੀਂ ਕਹੇ ਸੀ ਕਿ ਜਿਨ੍ਹਾਂ ਨੂੰ ਥ੍ਰੈਟ ਆਏ ਨੇ, ਉਹ ਉਹਨਾਂ ਦੇ ਫਿਰ ਲਾਇਸੈਂਸ ਬਣੇ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਜਿਹੜਾ ਇਲੈਕਟਿਡ ਐਮਐਲਏ ਜਾਂ ਐਮਪੀ ਆ, ਉਹਨੇ ਵੇਖਣਾ ਹੁੰਦਾ, ਪਰ ਇੱਥੇ ਤੇ ਜਿਹੜੇ ਸਰਕਾਰ ਹੀ ਗੈਂਗਸਟਰਾਂ ਦੇ ਨਾਲ ਰਲ ਕੇ ਇਹ ਜਿਹੜੀ ਪਾਰਲੀਮੈਂਟ ਅਸੈਂਬਲੀ ਦੀ ਇਲੈਕਸ਼ਨ ਤੇ ਪਾਰਲੀਮੈਂਟ ਵੇਲੇ ਉਹਨਾਂ ਨੇ ਗੁੰਡਾਗਰਦੀ ਦਾ ਜਿਹੜਾ ਨਾਚ ਕੀਤਾ, ਇਹ ਗੁੰਡਾਗਰਦੀ ਖਤਮ ਕਰਾਂਗੇ। ਔਰ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ ਗੈਂਗਸਟਰਾਂ ਨੂੰ ਸ਼ੈਲਟਰ ਦੇ ਰਹੀ ਆ, ਬਹੁਤ ਘੱਟ ਸਮੇਂ ਤੋਂ ਬਾਅਦ ਇਹਨਾਂ ਦੀ ਇਹ ਜਿਹੜੀ ਆ ਖਤਮ ਗੈਂਗ ਗੈਂਗ ਗੈਂਗਸਟਰਿਜ਼ਮ ਜਿਹੜਾ ਖਤਮ ਕੀਤਾ ਜਾਏਗਾ।
ਸਰ, ਜਿਹੜੇ ਬਾਰਾਂ ਵਾਰਡਾਂ 'ਚ ਐਮਸੀ ਖਿਲਾਰੇ, ਇੱਕ ਵਾਰਡ 'ਚ ਦੋ।
ਔਰ ਇਹਨਾਂ ਨੇ ਆਪਸ ਵਿੱਚ ਇਹਨਾਂ ਨੇ ਵੇਖੋ, ਕਈ ਥਾਵਾਂ ਤੇ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਕਿਸੇ ਨੂੰ ਇਹ ਕਈ ਵਾਰ ਪਾਰਟੀਆਂ ਆਪਸ ਵਿੱਚ ਕਰ ਲੈਂਦੀਆਂ ਨੇ। ਕੋਈ ਜਿਹੜੇ ਬਹੁਤ ਵੱਡੇ ਲੀਡਰ ਹੋਣ, ਜਿਹੜੇ ਆਪਣੇ ਆਪ ਨੂੰ ਹਰ ਪਾਰਟੀ 'ਚ ਹੀ ਇਹ ਪਿੱਠ 'ਚ ਛੁਰਾ ਮਾਰਦੇ ਰਹੇ ਹੋਣ ਤੇ ਜਿਨ੍ਹਾਂ ਨੂੰ ਬਹੁਤ ਕੁਝ ਦਿੱਤਾ ਹੋਵੇ ਪਾਰਟੀ ਨੇ, ਉਹਨਾਂ ਦਾ ਪਾਰਟੀ ਤੋਂ ਜਾਣਾ ਤੇ ਉਹਦੇ 'ਚ ਕਈ ਵਾਰ ਫਿਰ ਉਹਨਾਂ ਨੂੰ ਹਰਾਉਣ ਲਈ ਜਦੋਂ ਵਰਕਰ ਕਹਿੰਦੇ ਆ ਕਿ ਉਹਨਾਂ ਰੰਧਾਵਾ ਸਾਹਿਬ ਤੁਹਾਡੇ ਕੋਲੋਂ ਕੀ ਨਹੀਂ ਲਿਆ, ਤੇ ਉਹਨਾਂ ਦਾ ਫਿਰ ਜਵਾਬ ਦੇਣ ਲਈ ਕਹਿੰਦੇ ਜੀ ਫਿਰ ਇੱਕ ਵਾਰਡ ਸਾ- ਸਾਡੇ ਤੇ ਛੱਡੋ, ਇਸ ਕਰਕੇ ਉਹ ਛੱਡਿਆ ਗਿਆ।